ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel Ajay Nitesh bike repair ਤੇ। ਤੋ ਇਸ ਚੈਨਲ ਤੇ ਸਕੂਟੀ ਰਿਪੇਅਰ ਦੀਆਂ, ਬਾਈਕ ਰਿਪੇਅਰ ਦੀਆਂ ਬਹੁਤ ਸਾਰੀਆਂ ਜਾਣਕਾਰੀਆਂ ਮਿਲਦੀਆਂ। ਤੋ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਕਿਰਪਾ ਕਰਨਾ। ਤੋ ਅੱਜ ਟੈਂਕੀ ਦੇ ਫਲੋਡ ਕਿਸ ਤਰ੍ਹਾਂ ਕੰਮ ਕਰਦਾ ਹੈ, ਕਿਸ ਤਰ੍ਹਾਂ ਸਲਾਈਡ ਅੰਦਰ ਚੱਲਦੀ ਹੈ, ਇਹ ਤੁਹਾਨੂੰ ਦਿਖਾਵਾਂਗੇ। ਤੋ ਟੈਂਕੀ ਦੀ ਗੇਜ ਨੂੰ ਅਸੀਂ 10 ਨੰਬਰ ਗੋਟੀ ਨਾਲ, ਚਾਰ ਨਟ ਹੁੰਦੇ ਇਹਦੇ, ਇਹ ਖੋਲ੍ਹ ਲੈਣੇ ਆ। ਤੋ ਇਹ ਚਾਰੇ ਨਟਾਂ ਨੂੰ ਚਾਰ ਬਾਸਲਾਂ ਹੁੰਦੀਆਂ ਲੱਗੀ ਦੀਆਂ ਸੇਮ, ਔਰ ਇਹਦੇ ਅੰਦਰ ਇੱਕ ਸੀਲ ਹੁੰਦੀ ਹੈ ਗੋਲ, ਜੋ ਕਿ ਅੰਦਰ ਇਹਦੇ ਪੈਟਰੋਲ ਨੂੰ ਰੋਕਣ ਦਾ ਕੰਮ ਕਰਦੀ ਹੈ। ਤਾਂ ਉਹ ਸੀਲ ਨੂੰ ਅਸੀਂ ਬੜੇ ਧਿਆਨ ਨਾਲ ਹੀ ਖੋਲ੍ਹਣਾ ਔਰ ਧਿਆਨ ਨਾਲ ਲਗਾਉਣਾ। ਤੇ ਚਾਰੇ ਨਟ ਅਸੀਂ ਸਾਈਡ 'ਤੇ ਕਰ ਲੈਣੇ ਆ ਔਰ ਬਾਸਲਾਂ ਨੂੰ ਕੱਢ ਕੇ ਤੇ ਇਹਨੂੰ ਉੱਪਰ ਨੂੰ ਚੁੱਕ ਲੈਣਾ, ਇਸ ਤਰ੍ਹਾਂ ਇਹਨੂੰ ਬਾਹਰ ਕੱਢਣਾ। ਤਾਂ ਉਹ ਹੇਠਾਂ ਬਲੈਕ ਕਲਰ ਦੀ ਜੋ ਮੋਟੀ ਜਿਹੀ ਛੱਲੇ ਟਾਈਪ ਸੀਲ ਲੱਗੀ ਦੀ ਹੈ, ਤਾਂ ਉਹਨੂੰ ਅਸੀਂ ਬੜੇ ਧਿਆਨ ਨਾਲ ਜਦੋਂ ਵੀ ਖੋਲ੍ਹਣਾ ਔਰ ਲਗਾਉਣਾ, ਉਹਦੀ ਸੈਟਿੰਗ ਬਿਲਕੁਲ ਸਹੀ ਹੋਣੀ ਚਾਹੀਦੀ ਤਾਂ ਕਿ ਸਾਡਾ ਓਇਲ ਨਾਲ ਬਾਹਰ ਨਾ ਨਿਕਲੇ। ਤੇ ਇਸ ਤਰ੍ਹਾਂ ਇਹਨੂੰ ਬਾਹਰ ਕੱਢ ਲੈਣਾ। ਔਰ ਇਹ ਵਰਕ ਕਿਸ ਤਰ੍ਹਾਂ ਕਰਦੀ ਹੈ, ਇਹ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇਹਨੂੰ ਉਲਟੀ ਤਰਫ ਕਰ ਲੈਣਾ। ਇਸ ਤਰ੍ਹਾਂ ਇਹ ਟੈਂਕੀ ਦੇ ਵਿੱਚ ਲੱਗੀ ਹੁੰਦੀ ਹੈ। ਇਹ ਗੱਡੀ ਦੇ ਉੱਤੇ ਅਸੀਂ ਬਾਈਕ ਦੇ ਉੱਤੇ ਰੱਖ ਕੇ ਇਸ ਤਰ੍ਹਾਂ ਇਹ ਟੈਂਕੀ ਨੂੰ ਸਿੱਧਾ ਹੁੰਦਾ ਤੇ ਇਹ ਜਦੋਂ ਉੱਪਰ ਨੂੰ ਚੁਕਾਉਣੀ ਹੈ ਤਾਂ ਸਾਡੀ ਸੂਈ ਵਰਕ ਕਰਦੀ ਹੈ। ਤੁਹਾਨੂੰ ਟੈਂਕੀ ਦੇ ਉੱਪਰ ਇੱਥੇ ਰਖਾ ਕੇ ਦਿਖਾ ਦਿੰਦੇ ਹਾਂ ਗੱਡੀ ਦੇ ਉੱਤੇ। ਤੋ ਇਸ ਤਰ੍ਹਾਂ ਇਹ ਲੱਗੀ ਹੁੰਦੀ ਹੈ। ਜਦੋਂ ਇੰਨਾ ਚੁਕਾਉਣੀ ਉੱਪਰ ਨੂੰ, ਪੈਟਰੋਲ ਪੈਣਾ, ਫਲੋਡ ਨੇ ਉੱਪਰ ਨੂੰ ਚੁਕਾਉਣਾ, ਤਾਂ ਸੂਈ ਸਾਡੀ ਉੱਪਰ ਨੂੰ ਚੱਲੇਗੀ। ਜਿੰਨਾ ਇਹ ਚੁਕੋਏਗੀ, ਉਨੀ ਸੂਈ ਉੱਪਰ ਨੂੰ ਚੱਲੇਗੀ। ਜਿੰਨਾ ਹੇਠਾਂ ਰਹੇਗੀ, ਉਨੀ ਸੂਈ ਜਿਹੜੀ ਹੈ ਉੱਪਰ ਉਹ ਨੀਚੇ ਰਹੇਗੀ। ਤੋ ਇਸ ਤਰ੍ਹਾਂ ਸਾਨੂੰ ਇਹ ਪਤਾ ਲੱਗ ਜਾਂਦਾ ਕਿ ਇਹਦੇ ਵਿੱਚ ਸਾਡੇ ਪੈਟਰੋਲ ਕਿੰਨਾ। ਤੇ ਵਰਕ ਕਿਸ ਤਰ੍ਹਾਂ ਕਰਦੇ ਅੰਦਰ, ਇਹਦੇ ਅੰਦਰ ਇੱਕ ਸ਼ਾਫਟ ਲੱਗੀ ਦੀ ਆ, ਮਤਲਬ ਕੋਇਲ ਲੱਗੀ ਦੀ ਆ, ਜਿਹਦੇ ਵਿੱਚ ਬਰੀਕ ਬਰੀਕ ਤਾਰਾਂ ਦੇ ਰੇਸ਼ੇ ਬਣੇ ਦੇ ਆ। ਸਾਹਮਣੇ ਵੀਡੀਓ ਵਿੱਚ ਦਿਖ ਰਿਹਾ, ਉਹ ਸਾਹਮਣੇ ਸਟੀਲ ਦੇ। ਤਾਂ ਉਹਦੇ ਨਾਲ ਜਿੰਨਾ ਵੀ ਇਹ ਲੱਗੇਗੀ, ਉਨੀਆਂ ਉਨੀਆਂ, ਜਿੰਨੀਆਂ ਤਾਰਾਂ ਨਾਲ ਇਹ ਪਿੰਨ ਲੱਗਦੀ ਜਾਏਗੀ, ਤਾਂ ਉਨੀਆਂ ਹੀ ਉੱਪਰ ਸੂਈ ਚੱਲਦੀ ਜਾਏਗੀ। ਇਸ ਤਰ੍ਹਾਂ ਇਹ ਵਰਕ ਕਰਦੀ ਹੈ। ਬਿਲਕੁਲ ਸਾਫ਼ ਵੀਡੀਓ ਵਿੱਚ ਦਿਖ ਰਿਹਾ। ਤੋ ਇਸ ਤਰ੍ਹਾਂ ਇਹ ਵਰਕ ਕਰਦੀ ਹੈ। ਤੋ ਇਹਨੂੰ ਜਿੰਨਾ ਜਿੰਨਾ ਇਹਦੇ ਨਾਲ ਅਟੈਚ ਹੁੰਦੀ ਜਾਏਗੀ, ਉਨੀ ਉਨੀ ਸੂਈ ਸਾਡੀ ਉੱਪਰ ਨੂੰ ਚੱਲਦੀ ਜਾਏਗੀ ਔਰ ਫਲੋਡ ਉੱਪਰ ਨੂੰ ਚੁਕਾਉਂਦਾ ਜਾਏਗਾ। ਤੋ ਇਹ ਇਹੋ ਜਿਹੀਆਂ ਛੋਟੀਆਂ ਛੋਟੀਆਂ ਜਾਣਕਾਰੀ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨ ਦੀ ਕਿਰਪਾ ਕਰਨਾ। ਔਰ ਲਗਾਉਣੀ ਕਿਸ ਤਰ੍ਹਾਂ, ਇਹ ਦੁਬਾਰਾ ਤੁਹਾਨੂੰ ਹੁਣ ਦਿਖਾ ਦਿੰਦੇ ਹਾਂ। ਜਿਸ ਤਰ੍ਹਾਂ ਇਹ ਟੈਂਕੀ ਦੇ ਵਿੱਚੋਂ ਕੱਢਿਆ, ਇਸੇ ਤਰ੍ਹਾਂ ਇਹਨੂੰ ਟੈਂਕੀ ਦੇ ਵਿੱਚ ਲਗਾਉਣਾ। ਤੇ ਫਲੋਡ ਨੂੰ ਪਹਿਲਾਂ ਹੀ ਫਲੋਡ ਇਹਦੇ ਵਿੱਚ ਇਸ ਤਰ੍ਹਾਂ ਲਗਾ ਦੇਣਾ।
ਔਰ ਇਹਨੂੰ ਥੋੜ੍ਹਾ ਅੰਦਰਲੀ ਤਰਫ ਕਰ ਲੈਣਾ, ਕਿਉਂਕਿ ਇਹ ਜਿੱਧਰ ਪੈਟਰੋਲ ਟੀ ਹੁੰਦੀ ਹੈ, ਉੱਧਰ ਨੂੰ ਜਾਣਾ ਹੁੰਦਾ। ਔਰ ਇਸ ਤਰ੍ਹਾਂ ਇਹਦੇ ਵਿੱਚ ਲਗਾਉਣਾ। ਅਗਰ ਅਸੀਂ ਸਿੱਧਾ ਲਗਾਵਾਂਗੇ ਤਾਂ ਫਿਰ ਨਹੀਂ ਲੱਗੇ। ਇਸ ਤਰ੍ਹਾਂ ਇਹਦੇ ਵਿੱਚ ਇਹਨੂੰ ਐਡਜਸਟ ਕਰਕੇ ਤਾਂ ਸਾਈਡ 'ਤੇ ਕਰ ਲੈਣਾ ਔਰ ਇਹਦੇ ਛੱਲੇ ਨੂੰ ਚੈੱਕ ਕਰ ਲੈਣਾ। ਚੈੱਕ ਕਰਨ ਤੋਂ ਬਾਅਦ ਇਹਨੂੰ ਬੜੇ ਹੀ ਆਰਾਮ ਨਾਲ ਇਹਦੇ ਉੱਪਰ ਰੱਖ ਦੇਣਾ। ਇਸ ਤਰ੍ਹਾਂ ਇਹਦੇ ਚਾਰ ਨਟ ਲਗਾ ਦੇਣੇ ਆ। ਤੇ ਜਦੋਂ ਅਸੀਂ ਇਹਨੂੰ ਇਹਦੇ ਵਿੱਚ ਲਗਾਉਣਾ, ਇਹਦਾ ਜ਼ਰੂਰ ਇਹ ਗੱਲ ਦਾ ਧਿਆਨ ਰੱਖਣਾ ਕਿ ਜਿਹੜੀ ਸਾਡੀ ਕੋਇਲ ਹੈ, ਉਹ ਬਿਲਕੁਲ ਸਾਫ਼ ਹੋਣੀ ਚਾਹੀਦੀ ਹੈ, ਉਹਨੂੰ ਕਿਸੇ ਵੀ ਤਰ੍ਹਾਂ ਦਾ ਕਚਰਾ ਨਾ ਲੱਗੇ ਦਾ ਹੋਵੇ। ਤੋ ਇਸ ਤਰ੍ਹਾਂ ਇਹਦੇ ਵਿੱਚ ਕਲੰਪ ਲੱਗੇ ਦੇ, ਜਿਸ ਤਰ੍ਹਾਂ ਅਸੀਂ ਚਾਰ ਨਟ ਖੋਲ੍ਹੇ ਸੀ, ਤੇ ਚਾਰੇ ਨਟ ਇਸ ਤਰ੍ਹਾਂ ਇਹਦੇ ਵਿੱਚ ਲਗਾ ਦਿੰਦੇ ਹਾਂ। ਔਰ ਇਹ ਵੀਡੀਓ ਵਿੱਚ ਤੁਹਾਨੂੰ ਇਹ ਵੀ ਜ਼ਰੂਰ ਪਤਾ ਲੱਗ ਗਿਆ ਹੋਵੇਗਾ ਕਿ ਗੇਜ ਨੂੰ ਕੱਢਣਾ ਕਿਸ ਤਰ੍ਹਾਂ, ਅਗਰ ਚੇਂਜ ਕਰਨੀ ਹੈ ਤਾਂ ਨਵੀਂ ਕਿਸ ਤਰ੍ਹਾਂ ਲਗਾਉਣੀ ਹੈ। ਤੇ ਛੋਟੀਆਂ ਛੋਟੀਆਂ ਜਾਣਕਾਰੀਆਂ ਹੀ ਸਾਡੇ ਚੈਨਲ 'ਤੇ ਮਿਲਦੀਆਂ। ਤੋ ਆਪ ਸਭ ਨੂੰ ਅੰਤ ਵਿੱਚ ਰਿਕੁਐਸਟ ਹੈ ਕਿ ਬਹੁਤ ਸਾਰੀਆਂ ਫੁੱਲ ਇੰਜਨ ਦੀ ਜਾਣਕਾਰੀ ਵਾਲੀਆਂ ਔਰ ਵਾਇਰਿੰਗ ਦੀ ਜਾਣਕਾਰੀ ਵਾਲੀਆਂ ਸਾਡੇ ਚੈਨਲ 'ਤੇ ਵੀਡੀਓ ਪਈਆਂ, ਤੁਸੀਂ ਉਹ ਵੀ ਦੇਖ ਸਕਦੇ ਹੋ। ਤੋ ਆਪ ਸਭ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੋ ਇਹ ਸਾਰੇ ਨਟ ਇਹਦੇ ਹੁਣ ਅਸੀਂ ਟਾਈਟ ਕਰ ਦੇਣੇ।